ਦਬਦੇ ਦੁਬਦੇ ਕਿੱਥੇ ਆ, ਪੰਜਾਬ ਆ, ਇੱਧਰ ਉੱਧਰ ਹੋ ਕੇ ਫੇਰ ਖੜਾ ਹੋ ਜਾਂਦਾ ਹੈ।
ਮੇਰੀ ਗੱਲ ਸੁਣ ਲਾ, ਅਸੀਂ ਸ਼ਹਿਰਾਂ ਵਾਲੀਆਂ ਹੁੰਨੀਆਂ, ਪੜ੍ਹੀਆਂ ਲਿਖੀਆਂ ਹੁੰਨੀਆਂ, ਇੰਟੈਲੀਜੈਂਟ ਹੁੰਨੀਆਂ।
ਹਾਂ, ਅੱਛਾ, ਕਿਵੇਂ
ਜਦੋਂ ਸਵੇਰੇ ਉੱਠਦੀਆਂ ਆਪਦੇ ਘਰ ਵਾਲਿਆਂ ਲਈ ਬੈੱਡ ਟੀ ਲੈ ਕੇ ਜਾਂਦੀਆਂ, ਨਾਲੇ ਮਿੰਨਾ ਮਿੰਨਾ ਜਿਹਾ ਗਾਣਾ ਗਾਉਣੀਆਂ, ਪਤਾ ਕਿਵੇਂ?
ਕਿਵੇਂ?
ਉਠੂ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਐ, ਸਾਰਾ ਦਿਨ ਬੰਦੇ ਦਾ ਖਿੜਿਆ ਰਹਿੰਦਾ।
ਅੱਛਾ, ਉੱਠੋ ਜੀ ਤੁਹਾਡੇ ਜਾਨ ਗੁੱਡ ਮਾਰਨਿੰਗ ਕਹਿੰਦੀ ਆ। ਆ ਸਾਡੀਆਂ ਪਿੰਡਾਂ ਵਾਲੀਆਂ, ਇਹਨਾਂ ਨੂੰ ਕਿੱਥੇ ਗੁੱਡ ਮਾਰਨਿੰਗ?
ਹਾਂ,
ਤੜਕੇ ਚਾਰ ਵਜੇ ਉੱਠਦੀਆਂ, ਸਫਾਈ ਕਰਦੀਆਂ, ਮੱਝਾਂ ਦੀਆਂ ਧਾਰਾਂ ਕੱਢਦੀਆਂ, ਚਾਹ ਬਣਾਉਂਦੀਆਂ, ਫਿਰ ਜਵਾਕਾਂ ਨੂੰ ਤਿਆਰ ਕਰਦੀਆਂ, ਸਕੂਲ ਭੇਜਦੀਆਂ।
ਅੱਛਾ, ਹਾਂ,
ਇਹਨਾਂ ਨੂੰ ਕਿੱਥੇ ਗੁੱਡ ਮਾਰਨਿੰਗ? ਇਹਦਾ ਤੜਕੇ ਉੱਠਣ ਸਾਰ ਹੀ ਕਹਿਣਗੀਆਂ, ਆਈ ਵੇ ਮਰ ਗਈ ਵੇ, ਮੇਰੀ ਨਾੜ ਤੇ ਨਾੜ ਚੜ ਗਈ ਵੇ, ਵੇ ਪਿੰਡ ਵਾਲਾ ਡਾਕਟਰ ਸੱਦ ਲੋ, ਨੀ ਨੀ ਸੀਪੋ, ਨੀ ਮੇਰੀ ਚੁੰਨੀ ਕੱਟਾ ਚੱਬ ਗਿਆ।
ਕੀ?
ਇੱਥੋਂ ਸ਼ੁਰੂ ਹੁੰਦੀਆਂ ਤਾਂ।
ਅੱਛਾ ਵੇ ਸਾਡੇ ਸ਼ਹਿਰਾਂ ਵਾਲੀਆਂ ਚੰਗੇ ਸ਼ੈਂਪੂ, ਚੰਗੇ ਕੰਡੀਸ਼ਨਰ, ਚੰਗੀਆਂ ਸਾਬਣਾਂ ਲਾਉਂਦੀਆਂ ਨੇ, ਇੱਥੋਂ ਮਰ ਜਾਣਿਆ ਅੰਬਰਸਰ ਤੱਕ, ਅੰਬਰਸਰ ਤੱਕ ਮਹਿਕਾਂ ਮਾਰਦੀਆਂ ਜਾਂਦੀਆਂ ਨੇ।
ਸਾਡੇ ਤੈਨੂੰ ਦੱਸਿਆ ਪਿੰਡ ਵਾਲਿਆਂ ਨੂੰ ਕਿਹੜੇ ਸ਼ੈਂਪੂ, ਇਹ ਤਾਂ ਕੰਧ ਤੋਂ ਦੀ ਬਾਜ ਮਾਰ ਕੇ ਗਵਾਂਢਣ ਨੂੰ ਪੁੱਛਦੀਆਂ, ਕੁੜੇ ਗੁਰਜੇਬ ਕੁੜੇ ਅੱਜ ਬੁੱਧਵਾਰ ਆ, ਮੈਂ ਕੇਛੀ ਨਾ ਨਹਾ ਲਾਂ।
ਕੀ? ਅੱਛਾ
ਫਿਰ ਬਾਲ ਸੁਕਾ ਕੇ ਕੰਘਾ ਕਰਕੇ ਗੁੱਥੀ ਕਰਕੇ ਚੱਲ ਕੰਧ ਤੋਂ ਦੀ ਗਵਾਂਢੀਆਂ ਦੇ ਘਰੇ।
ਵੇ ਹੋਰ ਸੁਣ ਲਾ, ਆ ਸਾਡੇ ਜਿਹੜੇ ਸ਼ਹਿਰਾਂ ਵਾਲੇ ਜਵਾਕ ਆ, ਜਦੋਂ ਇਹਨਾਂ ਨੂੰ ਛੁੱਟੀਆਂ ਹੁੰਦੀਆਂ ਮੰਮੀ ਪਾਪਾ ਨਾਲ ਪਤਾ ਕੀ ਪਲਾਨ ਕਰਦੇ ਆ?
ਹਾਂ, ਕੀ ਕਰਦੇ ਆ?
ਮੰਮੀ ਪਾਪਾ ਹਮ ਕੁੱਲੂ ਮਨਾਲੀ ਚਲੇ। ਤੇ ਉੱਚੀ ਪਹਾੜ ਤੇ ਜਾ ਕੇ ਪਤਾ ਕੀ ਕਹਿੰਦੇ ਆ?
ਕੀ?
ਉਹ ਦੇਖੋ ਪਾਪਾ ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਹੈ।
ਇਹ ਤੁਹਾਡੇ ਸ਼ਹਿਰਾਂ ਵਾਲਿਆਂ ਦੀਆਂ ਪਲੈਨਿੰਗਾਂ ਹੁੰਦੀਆਂ, ਸਾਡੇ ਤਾਂ ਪਿੰਡਾਂ ਵਾਲੇ ਐਡੇ ਕਲਸ਼ਣੇ ਹੁੰਦੇ ਆ, ਐਡੇ ਅਲਤੀ ਹੁੰਦੇ ਆ, ਇਹਨਾਂ ਨੂੰ ਕਦੇ ਕੋਈ ਲੈ ਕੇ ਨਹੀਂ ਜਾਂਦਾ। ਇੱਕੋ ਹੀ ਯਾਦ ਹੁੰਦੀ ਆ, ਬੀਬੀ ਐਤਕੀ ਛੁੱਟੀਆਂ 'ਚ ਮੈਂ ਮਾਮੇ ਕੇ ਪਿੰਡ ਜਾਊਂਗਾ।
ਹਾਂ
ਤੁਹਾਡੇ ਸ਼ਹਿਰ ਵਾਲੇ ਉੱਚੀ ਜਗ੍ਹਾ ਤੇ ਜਾ ਕੇ ਕਹਿੰਦੇ ਆ, ਉਹ ਦੇਖੋ ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਹੈ। ਆ ਸਾਡੇ ਪਿੰਡ ਵਾਲੇ ਤਾਂ ਉੱਚੀ ਜਗ੍ਹਾ ਤੇ ਜਾ ਕੇ ਕਹਿਣਗੇ, ਹਾਂ ਥੂ, ਪਹਿਲਾਂ ਤੇਰਾ ਥੁੱਕ ਥੱਲੇ ਜਾਂਦਾ ਕਿ ਮੇਰਾ ਥੱਲੇ ਜਾਂਦਾ ਓਏ। ਫੇਰ ਇਹਨਾਂ ਦੇ ਸ਼ਹਿਰ ਵਾਲੇ ਬਾਂਦਰ ਨੂੰ ਦੇਖ ਕੇ ਕਹਿਣਗੇ, ਬਾਪੂ ਡੈਡ ਮੰਕੀ ਮੁਝੇ ਛੁਪਾ ਲੋ, ਡਰ ਲੱਗ ਰਹਾ ਹੈ। ਆ ਬੈਠੇ ਆ ਸਾਡੇ ਪਿੰਡ ਵਾਲੇ, ਬਾਂਦਰ ਨੂੰ ਦੇਖ ਕੇ ਕਹਿਣਗੇ, ਬੁੜਿਆ ਲਾਈ ਕਰਾ ਗੱਡੀ ਸਾਈਡ ਤੇ। ਡਲਾ ਚੱਕ ਕੇ ਬਾਂਦਰ ਮਗਰ ਪੈ ਜਾਂਦੇ ਆ। ਬਾਂਦਰ ਵੀ ਭੱਜਿਆ ਜਾਂਦਾ, ਸੋਚਦਾ ਸਾਲੀ ਮੈਥੋਂ ਭੈੜੀ ਨਸਲ ਕਿਹੜੀ ਆ ਗਈ। ਐਲਤੀ ਹੁੰਦੇ ਆ ਇਹ।
ਵੇ ਆ ਜਿਹੜਾ ਸਾਡੇ ਸ਼ਹਿਰ ਵਾਲੇ ਨਵੀਂ ਗੱਡੀ ਲੈ ਕੇ ਆਉਂਦੇ ਆ ਤੇ ਆਪਣੀ ਵਾਈਫ ਨੂੰ ਦਿਖਾਉਂਦੇ ਆ, ਵਾਈਫ ਪਤਾ ਕੀ ਕਹਿੰਦੀ ਆ?
ਹਾਂ ਹਾਂ, ਕੀ ਕਹਿੰਦੀ ਆ?
ਜਾਨੂ ਹਮ ਲੌਂਗ ਡਰਾਈਵ ਪਰ ਚਲੇ।
ਤੇ ਸਾਡੇ ਪਿੰਡਾਂ ਵਾਲੇ ਜਦੋਂ ਗੱਡੀ ਲੈ ਕੇ ਆਉਂਦੇ ਆ, ਭਾਗਵਾਨ ਪਾਥੀਆਂ ਪੱਥੀ ਜਾਂਦੀ ਹੁੰਦੀ ਹੈ। ਆਉਣ ਸਾਰੀ ਕਹਿਣਗੇ, ਭਾਗਵਾਨ ਗੱਡੀ ਨਵਾਂ ਲਿਆਂਦੀ, ਉਹਦੇ ਹੀ ਕਹੂ ਵੇ ਤੇਰਾ ਬਹਿ ਗਿਆ ਬੇੜਾ ਵੇ, ਵੇ ਤੂੰ ਸਰਪੰਚਾਂ ਦੇ ਮੁੰਡੇ ਦੀ ਰੀਸ ਨਾਲ ਗੱਡੀ ਲਿਆ ਵੇ, ਕਿੱਥੋਂ ਕਰਜ਼ਾ ਤਾਰਾਂਗੇ? ਉਹ ਕਹਿੰਦਾ ਬਿਆਲੀ ਹਜ਼ਾਰ ਦੀ ਟਾਟਾ ਸੋਮੋ ਲਿਆ, ਕਿਹੜਾ ਕਰਜ਼ਾ?
ਹਾਂ,
ਬੈਠ ਗੱਡੀ 'ਚ ਬਾਬੇ ਦੇ ਮੱਥਾ ਟੇਕਣ ਚੱਲੀਏ।
ਅੱਛਾ,
ਗੱਡੀ ਪਿੰਡ ਦੀ ਫਿਰਨੀ ਤੇ ਗਈ ਹੁੰਦੀ ਆ, ਉਦੋਂ ਹੀ ਕਹੂ ਰੋਕੀ ਵੇ ਰੋਕੀ, ਤੇਲ ਚੜ ਗਿਆ, ਉਲਟੀ ਆਉਂਦੀ ਹੈ।
ਵੇ ਕੀ ਹੋ ਗਿਆ?
ਤੇਲ ਚੜ ਜਾਂਦਾ ਸਾਨੂੰ ਛੇਤੀ।
ਵੇ ਆ ਸਾਡੇ ਸ਼ਹਿਰ ਵਾਲੀਆਂ ਜਦੋਂ ਕੋਈ ਮਰਗ ਹੋ ਜੇ ਤੇ ਅਫਸੋਸ ਪਤਾ ਕਿਵੇਂ ਕਰਦੀਆਂ ਨੇ?
ਹਾਂ ਹਾਂ ਹਾਂ
ਸੋ ਸੈਡ ਭੈਣ ਜੀ, ਬਹੁਤ ਮਾੜਾ ਹੋਇਆ, ਤੇ ਛਿੱਕ ਵੀ ਮਾਰਨਗੇ, ਪਤਾ ਕਿਵੇਂ ਮਾਰਦੇ ਨੇ?
ਹਾਂ।
ਛੀ, ਸੌਰੀ।
ਸਾਡੇ ਤਾਂ ਪਹਿਲੀ ਗੱਲ ਪ੍ਰਮਾਤਮਾ ਕਿਤੇ ਇਹੋ ਜਿਹਾ ਦਿਨ ਨਾ ਲਿਆਵੇ।
ਹਾਂ
ਸਾਡੀਆਂ ਤਾਂ ਪਿੰਡਾਂ ਵਾਲੀਆਂ ਬੈਠੀਆਂ, ਜੇ ਕੋਈ ਇਹੋ ਜਿਹੀ ਗੱਲ ਹੋ ਜੇ, ਮਕਾਨ ਜਾਣਾ ਹੋਵੇ, ਫਿਰ ਵਧੇ ਕਹਿਣਗੀਆਂ ਸੀਬੋ ਇਹੋ ਜੇ ਬੈਣ ਪਾਉਂਗੀਆਂ, ਇਹ ਖਾਣੀਆਂ ਕੰਧਾਂ ਵੀ ਰੋਣ ਲਾ ਦੂ। ਫੇਰ ਜਾਂਦੀਆਂ ਮਗਰ ਕੋਈ ਤਰਜ ਨਹੀਂ ਹੁੰਦੀ, ਪਤਾ ਨਹੀਂ ਕੌਣ ਆ ਕੀ ਆ, ਰਿਸ਼ਤੇਦਾਰੀ ਚੋਂ ਤਰਜ ਮਿਲਾਉਂਦੀਆਂ।
ਹਾਂ,
ਹਾਏ ਵੇ ਮੈਨੂੰ ਛੱਡ ਕੇ ਤੁਰ ਗਿਆ ਵੇ ਬੂਟੇ ਦੇ ਬੂਟੇ ਦਾ ਬਾਬਾ। ਹਾਏ ਹਾਏ, ਇਹਨਾਂ ਵਾਲੀਆਂ ਸ਼ਹਿਰਾਂ ਵਾਲੀਆਂ ਛਿੱਕ ਮਾਰਦੀਆਂ ਛੀ, ਆ ਸਾਡੀਆਂ ਪਿੰਡਾਂ ਵਾਲੀਆਂ ਬੈਠੀਆਂ ਛਿੱਕ ਤੋਂ ਪੰਜ ਮਿੰਟ ਪਹਿਲਾਂ ਮੂੰਹ ਬਣਾਉਂਦੀਆਂ, ਪਤਾ ਕਿਵੇਂ?
ਕਿਵੇਂ?
ਦਿਮਾਗ ਖੁੱਲ ਗਿਆ ਕੁੜੇ ਜਾਏ ਖਾਣੇ ਦਾ, ਇੱਥੋਂ ਸਟਾਰਟ ਹੁੰਦੀਆਂ ਮਾਰਦੀਆਂ ਗੱਲਾਂ ਜੀਆਂ ਕਿਤੇ।
ਨਾ ਮੇਰੇ ਹਾਂ ਗੱਲ ਗਲੋਰੀਆਂ ਤਾਂ ਬਥੇਰੀਆਂ ਮਾਰ ਲਈਆਂ, ਸ਼ਹਿਰਾਂ ਵਾਲੀਆਂ ਸੁਣਾਤੀਆਂ, ਪਿੰਡਾਂ ਵਾਲੀਆਂ ਸੁਣਾਤੀਆਂ।
ਹੈਂ ਹੈਂ ਹੈਂ,
ਆ ਦੇਖ ਲੈ ਭੱਟੀ ਬਾਈ ਕਿੰਨੀ ਸੋਹਣੀ ਸਜਾ ਕੇ ਲਿਆ, ਮਰ ਜਾਣੇ, ਮੈਨੂੰ ਵੀ ਸਜਾ ਦਿਆ ਕਰ ਮਾੜਾ ਮੋਟਾ।
ਕਿਉਂ ਕੀ ਹੋ ਗਿਆ ਤੈਨੂੰ?
ਹਾਂ, ਆ ਦੇਖ ਲੈ ਮੇਰੇ ਪੈਰ ਤਾਂ ਹੈਗੇ ਮਰ ਜਾਣੇ ਵਿੱਚ ਝਾਂਜਰਾਂ ਹੈ ਨਹੀਂ, ਆ ਮੇਰੇ ਹੱਥ ਤਾਂ ਹੈਗੇ ਵਿੱਚ ਬੰਗਾ ਹੈ ਨਹੀਂ, ਤੇ ਮੇਰੇ ਗਲ ਤਾਂ ਹੈਗਾ ਵਿੱਚ ਗਾਨੀ ਹੈ ਨਹੀਂ।
ਹੈ ਨਹੀਂ, ਹੈ ਨਹੀਂ, ਹੈ ਨਹੀਂ।
ਆ ਦੇਖ ਲੈ ਕੰਨ ਤਾਂ ਹੈਗੇ ਵਿੱਚ ਕਾਂਟੇ ਹੈ ਨਹੀਂ।
ਮੇਰੇ ਕੋਲੇ ਬਟੂਆ ਹੈਗਾ, ਵਿੱਚ ਪੈਸੇ ਹੈ ਨਹੀਂ।
ਨਾ ਤੇਰਾ ਪਿਆਰ ਕਾਹਦਾ ਵੇ ਫੇਰ?
ਹੈ ਨੀ ਪਿਆਰ ਪੈਸੇ ਦਾ ਹੁੰਦਾ? ਪਿਆਰ ਕੀਤਾ ਰਾਂਝੇ ਨੇ, ਪਿਆਰ ਕੀਤਾ ਮਿਰਜੇ ਨੇ, ਪਿਆਰ ਕੀਤਾ ਪੁੰਨੂ ਨੇ, ਉਹਨਾਂ ਨੇ ਪੈਸਿਆਂ ਨਾਲ ਪਿਆਰ ਕਰਿਆ?
ਹਾਂ, ਅੱਛਾ, ਅੱਜ ਕੱਲ ਤਾਂ ਪੈਸੇ ਨਾਲ ਹੀ ਪਿਆਰ ਆ।
ਆ ਇਹ ਤਾਂ ਗੱਲ ਹੈਗੀ ਆ, ਜਿਹਦੇ ਕੋਲੇ ਚਾਰ ਛਿੱਲੜਾ ਉਹਦਾ ਪਿਆਰ ਆ, ਜਿਹਦੇ ਕੋਲੇ ਹੈ ਨਹੀਂ ਭੱਟੀ ਸਾਹਿਬ ਉਹ ਮਤਲਬ ਆਹੋ।
ਹਾਂ ਹਾਂ, ਭੂਆ ਨੂੰ ਵੀ ਬੁਲਾ ਲੈ, ਵਿਚਾਰੀ ਕੱਲੀ ਜੀ ਬੈਠੀ ਆ ਪਿੱਛੇ।
ਹਾਂ ਹਾਂ, ਨਾਲੇ ਗੱਲ ਸੁਣ ਲੈ, ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਨੂੰ ਬਹੁਤ ਹਰਖਾ ਜਿਹੜਾ ਭਈਆ ਰੱਖਿਆ ਤੂੰ।
ਕੀ? ਹਾਂ,
ਹਾਂ, ਤੜਕਿਓਂ ਹੀ ਲੱਗ ਜੂ ਭਈਆ। ਹਾਂ ਬੀਬੀ ਜੀ, ਵੇ ਬੌਕਰ ਮਾਰਦੀ। ਹਾਂ ਬੀਬੀ ਜੀ। ਵੇ ਭਈਆ ਪੋਚੇ ਲਾ ਦੀ। ਹਾਂ ਬੀਬੀ ਜੀ। ਵੇ ਭਈਆ ਆਟਾ ਗੁੰਨਦੀ। ਹਾਂ ਬੀਬੀ ਜੀ। ਹੁਣ ਮੇਰਾ ਮੁੰਡਾ ਮੇਰੇ ਆਖੇ ਨਹੀਂ ਲੱਗਦਾ, ਮੈਨੂੰ ਲੱਗਦਾ ਹਾਂ ਬੀਬੀ ਜੀ।
ਕਿਉਂ?
ਹਾਂ ਮੈਨੂੰ ਬਚੋ। ਹਾਂ ਠੀਕ ਹੈ ਨਾ, ਸਾਡਾ ਪੰਜਾਬੀ ਜਿੰਦਾਬਾਦ ਹੈ।
ਹਾਂ,
ਭੂਆ
ਆ ਜਾ।
ਨਹੀਂ ਆ ਜਾ, ਇੱਥੇ ਬੈਠੀ ਆ ਤੂੰ, ਇੱਧਰ ਫੁੱਫੜ ਉਡੀਕੀ ਜਾਂਦੇ ਆ।
ਨੀ ਕੀ ਹੋ ਗਿਆ ਤੈਨੂੰ?
ਆਉਣੀਆਂ ਆ ਵੇ ਆਵੇ ਆਉਣੀਆਂ, ਚੱਲ ਪਏ, ਚੱਕ ਦੋ ਫੱਟੇ।
ਹਾਂ ਅੱਛਾ, ਐਂਟਰੀ ਕਰਕੇ।
ਆਹਾ।